ਕਿਸਾਨਾਂ ਨੂੰ ਬੈਠ ਕੇ ਨਾਲ ਬਿਠਾਲ ਕੇ ਹੱਲ ਕੱਢ ਕੇ ਕਿਸਾਨਾਂ ਨੂੰ ਉਹਨਾਂ ਦੇ ਘਰੀਂ ਭੇਜਿਆ ਜਾਵੇ, ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਜਿਹੜਾ ਉਹਨੂੰ ਹੋਰ ਤੇਜ਼ ਕੀਤਾ ਜਾਏਗਾ। ਨਵੀਂ ਰਣਨੀਤੀ ਤੈਅ ਕਰਕੇ ਇਸ ਅੰਦੋਲਨ ਨੂੰ ਹੋਰ ਅੱਗੇ ਵਧਾਇਆ ਜਾਏਗਾ।
ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਕਿਸਾਨ ਮਜ਼ਦੂਰ ਮੋਰਚੇ ਦੇ ਸੱਦੇ ਤੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਸੂਬਾ ਪ੍ਰਧਾਨ ਮਨਜੀਤ ਸਿੰਘ ਰਾਏ ਦੀ ਅਗਵਾਈ ਹੇਠ ਰੇਲਵੇ ਸਟੇਸ਼ਨ ਫਿਲੌਰ ਵਿਖੇ ਰੇਲਵੇ ਲਾਈਨਾਂ ਵਿਚਕਾਰ ਬੈਠ ਕੇ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਸ ਪ੍ਰਦਰਸ਼ਨਕਾਰੀਆਂ ਨੇ ਜਿੱਥੇ ਕੇਂਦਰ ਸਰਕਾਰ ਤੇ ਸੂਬਾ ਸਰਕਾਰ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ, ਉੱਥੇ ਰੇਲਵੇ ਪਲੇਟਫਾਰਮ ਤੇ ਦਰੀਆਂ ਵਿਛਾ ਕੇ ਆਪਣੀਆਂ ਮੰਗਾਂ ਸੰਬੰਧੀ ਰੋਸ ਪ੍ਰਦਰਸ਼ਨ ਨੂੰ ਜਾਰੀ ਰੱਖਿਆ। ਇਸ ਮੌਕੇ ਸੂਬਾ ਪ੍ਰਧਾਨ ਮਨਜੀਤ ਰਾਏ ਨੇ ਕਿਹਾ ਕਿ ਸਰਕਾਰ ਨੇ ਹਾਲੇ ਤੱਕ ਐਮਐਸਪੀ, ਕਰਜ਼ਾ ਮੁਆਫੀ ਅਤੇ ਹੋਰਨਾਂ ਮੰਗਾਂ ਨੂੰ ਵਿਚਕਾਰ ਹੀ ਲਟਕਾਇਆ ਹੋਇਆ ਹੈ, ਜਿਸ ਕਾਰਨ ਆਪਣੇ ਹੱਕਾਂ ਦੀ ਪ੍ਰਾਪਤੀ ਲਈ ਸਮੇਂ-ਸਮੇਂ ਸਿਰ ਕਿਸਾਨਾਂ ਨੂੰ ਸੰਘਰਸ਼ ਦਾ ਰਾਹ ਅਪਣਾਉਣਾ ਪੈਂਦਾ ਹੈ। ਉਨ੍ਹਾਂ ਸੂਬਾ ਸਰਕਾਰ ਦੇ ਰੋਲ ਨੂੰ ਵੀ ਕਿਸਾਨ ਵਿਰੋਧੀ ਦੱਸਦਿਆਂ ਕਿਹਾ ਕਿ ਸੂਬਾ ਸਰਕਾਰ ਨੂੰ ਵੀ ਕਿਸਾਨਾਂ ਦੇ ਹਿੱਤ ਵਿੱਚ ਨਿੱਤਰਨਾ ਚਾਹੀਦਾ ਹੈ, ਪਰ ਸਰਕਾਰ ਵੀ ਕਾਰਪੋਰੇਟ ਘਰਾਣਿਆਂ ਦੀ ਕਠਪੁਤਲੀ ਬਣ ਕੇ ਰਹਿ ਚੁੱਕੀ ਹੈ।
ਦੇਖੋ, ਇਹ ਅ, ਸਾਡੀ ਜਿਹੜੀ ਦੋ ਫਰੰਟਾਂ ਦੀ ਕਾਲ ਹੈ, ਜਿਹਦੇ ਵਿੱਚ ਕਿਸਾਨ ਮਜ਼ਦੂਰ ਮੋਰਚਾ ਔਰ ਐਸਕੇਐਮ ਨਾਨ ਪੋਲੀਟੀਕਲ, ਜਿਹਦੇ ਵਿੱਚ ਤੇਰਾਂ ਅ, ਫਰਵਰੀ ਦੀ ਕਾਲ ਸੀ ਦਿੱਲੀ ਚਲੋ ਦੀ। ਸਾਨੂੰ ਭਾਰਤ ਸਰਕਾਰ ਨੇ ਤੇ ਹਰਿਆਣਾ ਸਰਕਾਰ ਨੇ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ। ਅਸੀਂ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਬੈਠੇ ਹਾਂ। ਸੋ ਅਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਨਾਲ ਕੋਈ ਚਾਰ ਮੀਟਿੰਗਾਂ ਵੀ ਕਰ ਚੁੱਕੇ ਹਾਂ। ਸੋ ਉਹ ਮੀਟਿੰਗਾਂ ਦੇ ਵਿੱਚ ਹਾਲੇ ਤੱਕ ਕੋਈ ਹੱਲ ਨਹੀਂ ਨਿਕਲਿਆ। ਸੋ ਅਸੀਂ ਸਰਕਾਰ ਨੂੰ ਕਹਿ ਰਹੇ ਹਾਂ ਕਿ ਸਾਡਾ ਜਲਦੀ ਹੱਲ ਕੱਢੋ। ਜੇ ਨਹੀਂ ਹੱਲ ਨਿਕਲਦਾ ਤਾਂ ਫਿਰ ਜਿਹੜੀ ਇਹ ਕਾਲ ਹੈ ਅੱਜ ਦੀ, ਜਿਵੇਂ ਚਾਰ ਘੰਟੇ ਦੀ ਹੈ, ਬਾਰਾਂ ਤੋਂ ਚਾਰ ਦੀ, ਅ, ਪੂਰੇ ਦੇਸ਼ ਭਰ ਦੇ ਵਿੱਚ ਟ੍ਰੇਨਾਂ ਜਿਹੜੀਆਂ ਅੱਜ ਚੱਕਾ ਜਾਮ। ਸੋ ਅਗਲੀ ਕਾਲ ਇਹ ਤੋਂ ਵੱਡੀ ਵੀ ਹੋ ਸਕਦੀ ਹੈ। ਸੋ ਇਸ ਕਰਕੇ ਭਾਰਤ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਜਿਹੜੀਆਂ ਸਾਡੀਆਂ ਮੰਗਾਂ ਨੇ ਉਹਨਾਂ ਤੇ ਤੁਰੰਤ ਹੱਲ ਕੱਢ ਕੇ, ਕਿਸਾਨਾਂ ਨੂੰ ਬੈਠ ਕੇ ਨਾਲ ਬਿਠਾਲ ਕੇ ਹੱਲ ਕੱਢ ਕੇ ਕਿਸਾਨਾਂ ਨੂੰ ਉਹਨਾਂ ਦੇ ਘਰੀਂ ਭੇਜਿਆ ਜਾਵੇ, ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਜਿਹੜਾ ਉਹਨੂੰ ਹੋਰ ਤੇਜ਼ ਕੀਤਾ ਜਾਏਗਾ। ਨਵੀਂ ਰਣਨੀਤੀ ਤੈਅ ਕਰਕੇ ਇਸ ਅੰਦੋਲਨ ਨੂੰ ਹੋਰ ਅੱਗੇ ਵਧਾਇਆ ਜਾਏਗਾ। ਜਿਹੜੇ ਅਸੀਂ ਤਿੰਨੋਂ ਕਾਨੂੰਨ ਵਾਪਸ ਕਰਾ ਕੇ ਆਏ, ਉਹਦੇ ਵਿੱਚ ਇੱਕ ਕਾਨੂੰਨ ਸੀ ਕੰਟਰੈਕਟ ਫਾਰਮਿੰਗ ਦਾ। ਇਹ ਵੀ ਕੰਟਰੈਕਟ ਕਰ ਰਹੇ ਨੇ ਪੰਜ ਸਾਲ ਦਾ। ਇਹ ਵੀ ਕੰਟਰੈਕਟ ਤੇ ਕਹਿ ਰਹੇ ਨੇ ਕਿ ਜੇਕਰ ਤੁਸੀਂ ਡਿਵਰਸੀਫਿਕੇਸ਼ਨ ਚਾਹੁੰਦੇ ਹੋ, ਤੁਸੀਂ ਝੋਨੇ ਦੀ ਫਸਲ ਨੂੰ ਛੱਡਦੇ ਹੋ, ਕਣਕ ਦੀ ਫਸਲ ਨੂੰ ਛੱਡਦੇ ਹੋ, ਉਹਦੀ ਜਗ੍ਹਾ ਜਿਹੜੀ ਫਸਲ ਬੀਜੋਗੇ ਉਹ ਤੇ ਐਮਐਸਪੀ ਮਿਲੇਗੀ। ਇਹ ਸ਼ਰਤਾਂ ਦੇ ਨਾਲ ਨਹੀਂ ਹੋਇਆ ਕਰਦਾ। ਜੇ ਉਹ ਫਸਲ ਕਿਸਾਨ ਨੂੰ ਲੱਗੇਗਾ ਕਿ ਉਹਦੀ ਐਮਐਸਪੀ ਇਸ ਕਾਬਲ ਹੈ, ਉਹ ਖੇਤ ਚੋਂ ਆਮਦਨ ਇੰਨੀ ਦਿੰਦੀ ਹੈ ਕਿ ਮੇਰੇ ਅ, ਘਰ ਦਾ ਜਿਹੜਾ ਰੁਜ਼ਗਾਰ ਚੱਲ ਸਕਦਾ, ਮੇਰਾ ਰਹਿ ਗੁਜ਼ਰ ਠੀਕ ਚੱਲ ਸਕਦਾ ਹੈ, ਤੇ ਫਿਰ ਆਪਣੇ ਆਪ ਜਿਹੜੀ ਫਸਲੀ ਵਿਭਿੰਨਤਾ 'ਚ ਲੋਕ ਆ ਜਾਣਗੇ, ਆਪਣੇ ਆਪ ਉਹ ਫਸਲਾਂ ਛੱਡ ਜਾਣਗੇ। ਪਰ ਕੰਡੀਸ਼ਨਲ ਕੋਈ ਫੈਸਲੇ ਨਹੀਂ ਹੋਇਆ ਕਰਦੇ।
ਕਿਸਾਨ ਮਜ਼ਦੂਰ ਮੋਰਚੇ ਦੇ ਝੰਡੇ ਹੇਠ ਜਿਹੜਾ ਦੋ ਅ- ਬਾਰਡਰਾਂ ਦੇ ਅੰਦੋਲਨ ਚੱਲ ਰਿਹਾ, ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ, ਉੱਥੇ ਜੋ ਜਿਹੜੀ ਸਰਕਾਰ ਆ, ਚਾਹੇ ਹਰਿਆਣੇ ਦੀ ਹੋਵੇ, ਚਾਹੇ ਸੈਂਟਰ ਦੀ, ਉਹ ਸਾਡੇ ਨਾਲ ਜੋ ਅਣਮ ਅਣਮਨੁੱਖੀ ਵਿਹਾਰ ਕਰ ਰਹੀ ਆ, ਇੱਕ ਸਾਨੂੰ ਇਦਾਂ ਕਰ ਰਹੀ ਆ ਸਾਡੇ ਨਾਲ ਡੀਲ ਵਿੱਚ ਜਿੱਦਾਂ ਅਸੀਂ ਦੂਜੇ ਮੁਲਕ ਦੇ ਲੋਕ ਹੁੰਦੇ ਆ, ਅਸੀਂ ਕੋਈ ਦੁਸ਼ਮਣ ਹੁੰਦੇ ਇਹਨਾਂ ਦੇ, ਜਦ ਕਿ ਕਿਸਾਨ ਇੱਕ ਜਿਹੜਾ ਆ ਉਹ ਕਿਸੇ ਵੀ ਮੁਲਕ ਦੀ ਰੀੜ੍ਹ ਦੀ ਹੱਡੀ ਹੁੰਦਾ। ਉੱਥੇ ਜੋ ਸਾਡੇ ਕਿਸਾਨਾਂ ਦੇ ਉੱਤੇ ਟੀਅਰ ਗੈਸ, ਹੋਰ ਦੇਖੋ ਤੁਸੀਂ ਡਰੋਨ ਨਾਲ ਟੀਅਰ ਗੈਸ ਸਿੱਟੀ, ਫਿਰ ਗੋਲੀਆਂ ਚਲਾਈਆਂ ਗਈਆਂ, ਰੀਅਲ ਗੋਲੀਆਂ ਦੇ ਨਾਲ, ਜਿਹਨੂੰ ਕਹਦੀ ਵੀ ਅੰਗਰੇਜ਼ਾਂ ਨੇ ਜਦੋਂ ਚਲਾਈਆਂ ਸੀ ਜਲਿਆਂ ਵਾਲੇ ਬਾਗ 'ਚ, ਉਹੀ ਨਹੀਂ ਦੁਹਰਾਇਆ ਵੀ ਗੋਲੀਆਂ ਦੇ ਨਾਲ ਸਾਡੇ ਨੌਜਵਾਨ ਸ਼ਹੀਦ ਹੋਏ ਆ, ਸਾਡੇ ਬਜ਼ੁਰਗ ਕਈ ਫੱਟੜ ਹੋਏ ਆ, ਕਈਆਂ ਦੀਆਂ ਅੱਖਾਂ ਚਲੇ ਗਈਆਂ। ਉਹਦੇ ਰੋਸ ਵੱਲੋਂ ਤੇ ਆਪਣੀਆਂ ਮੰਗਾਂ ਨੂੰ ਮਨਾਉਣ ਲਈ ਜਿਹੜਾ ਅੱਜ ਦਾ ਚੱਕਾ ਜਾਮ ਦਾ ਦਿੱਤਾ ਗਿਆ।
ਪੰਜਾਬ ਸਰਕਾਰ ਦਾ ਰੋਲ ਕਿੱਦਾਂ ਦੇਖਦੇ?
ਪੰਜਾਬ ਸਰਕਾਰ ਦਾ ਰੋਲ ਇੱਕ ਕੋਈ ਵਧੀਆ ਨਹੀਂ ਕਹਿ ਸਕਦਾ ਮੈਂ, ਜੋ ਮੇਰੀ ਆਪਣੀ ਥਿੰਕਿੰਗ ਆ ਕਿ ਨਾ ਸਿਰਫ ਆਪਣੀ ਜਾਨ ਲੁਕਾਉਣ ਵਾਲੀ ਗੱਲ ਆ। ਸੈਂਟਰ ਦੇ ਮੂਹਰੇ ਤੁਸੀਂ ਦੇਖੋ, ਬੇਸ਼ੱਕ ਆਪਾਂ ਸਟੇਟਾਂ ਨੇ, ਪਰ ਹਰ ਸਟੇਟ ਦਾ ਆਪਣਾ ਰਾਈਟ ਆ। ਇੱਕ ਦੂਜੀ ਸਟੇਟ ਦੂਜੀ ਸਟੇਟ ਵਿੱਚ ਜਾ ਕੇ ਉਹਨਾਂ ਦੇ ਜਿਹੜੇ ਆਵਾਮ ਦੇ ਉੱਤੇ ਜੇ ਕੋਈ ਅਟੈਕ ਕਰਦੀ ਹੈ, ਇਹਦੇ ਵਿੱਚ ਸਟੇਟ ਗੁੰਗੀ ਥੋੜ੍ਹੀ ਆ। ਸਾਡੇ ਜਿਹੜੇ ਮੁੱਖ ਮੰਤਰੀ ਸਾਹਿਬ ਗੁੰਗੇ ਆ ਜਾਂ ਸਾਡੇ ਜਿਹੜੇ ਉਹਨਾਂ ਕੋਲ ਗ੍ਰਹਿ ਮੰਤਰੀ ਵੀ ਨੇ, ਉਹ ਉਹ ਉਹਨਾਂ ਦਾ ਵਿਰੋਧ ਕਰਨ। ਤੁਸੀਂ ਦੇਖੋ, ਜ਼ੀਰੋ ਐਫ ਆਈ ਆਰ ਕੀਤੀ ਹੋਵੇ, ਇੱਕ ਖਾਨਾ ਪੂਰਤੀ ਕੀਤੀ। ਅਸੀਂ ਆਸ ਕਰਦੇ ਵੀ ਭਗਵੰਤ ਸਿੰਘ ਮਾਨ ਦੀ ਸਰਕਾਰ ਜਿਹੜੀ ਆਮ ਆਦਮੀ ਦੀ ਆ, ਇਹ ਸਹੀ ਤਰੀਕੇ ਨਾਲ ਕੰਮ ਕਰਨ ਲੱਗ ਪਏ, ਨਹੀਂ ਤਾਂ ਜਿਹੜਾ ਅੰਦੋਲਨ ਇਹਨਾਂ ਖਿਲਾਫ ਵੀ ਚੱਲਣ ਨੂੰ ਕੋਈ ਬੁਰਾ ਸਮਾਂ ਲੱਗੂਗਾ ਨਹੀਂ।